ਨਿਹੰਗ ਬਾਣੇ ਦੇ ਵਿੱਚ ਇੱਕ ਵਿਅਕਤੀ ਨੇ ਇੱਕ ਮਹਿਲਾ ਨੂੰ ਘੇਰ ਲਿਆ ਅਤੇ ਉਸ ਦੇ ਖਿਲਾਫ ਗੰਭੀਰ ਇਲਜ਼ਾਮ ਲਗਾਉਣੇ ਸ਼ੁਰੂ ਕਰ ਦਿੱਤੇ। ਲੁਧਿਆਣੇ ਦੀਆਂ ਸੜਕਾਂ ਦੇ ਉੱਤੇ ਹਾਈ ਵੋਲਟੇਜ ਡਰਾਮਾ ਦੇਖਣ ਨੂੰ ਮਿਲਿਆ ਹੈ, ਜਦੋਂ ਇੱਕ nihang singh ਇੱਕ ਪ੍ਰਵਾਸੀ ਮਹਿਲਾ ਦਾ ਘਿਰਾਅ ਕਰਦਾ ਨਜ਼ਰ ਆ ਰਿਹਾ ਹੈ। ਸਾਫ਼ ਤੌਰ ਦੇ ਉੱਤੇ ਲੁਧਿਆਣੇ ਦੇ ਵਿੱਚ ਇਹ ਵਾਕਾ ਹੋਇਆ। ਲੁਧਿਆਣੇ ਦੀਆਂ ਸੜਕਾਂ ਦੇ ਉੱਤੇ ਇਹ nihang singh ਦੌੜਦਾ ਸਾਫ਼ ਨਜ਼ਰ ਆ ਰਿਹਾ, ਜਦੋਂ ਇੱਕ ਮਹਿਲਾ ਜਿਹੜੀ ਕਿ ਪ੍ਰਵਾਸੀ ਭਾਰਤੀ ਹੈ ਉਸ ਨੂੰ ਘੇਰਦਾ ਹੋਇਆ ਉਸ ਦੇ ਉੱਤੇ ਇਲਜ਼ਾਮ ਲਾ ਰਿਹਾ। ਦਰਅਸਲ ਇਸ ਮਹਿਲਾ ਵੱਲੋਂ ਵੀ ਇਲਜ਼ਾਮ ਲਾਏ ਗਏ ਨੇ। ਮਹਿਲਾ ਦਾ ਸਿੱਧਾ ਇਲਜ਼ਾਮ ਹੈ ਕਿ ਉਸ ਨੂੰ ਦੁਕਾਨ ਦੇ ਵਿੱਚ ਘੰਟਿਆਂ ਬੱਧੀ ਬੰਦ ਕਰਕੇ ਰੱਖਿਆ ਗਿਆ, ਉਸ ਦੇ ਖਿਲਾਫ ਅਪਮਾਨਜਨਕ ਤੇ ਅਸ਼ਲੀਲ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ ਹੈ। ਇਹ ਸਾਰੇ ਇਲਜ਼ਾਮ ਇਸ ਨਿਹੰਗ ਬਾਣੇ ਦੇ ਵਿੱਚ ਮੌਜੂਦ ਇਸ ਵਿਅਕਤੀ ਦੇ ਉੱਤੇ ਲਗਾਏ ਗਏ ਨੇ, ਜਦਕਿ ਇਹ ਵਿਅਕਤੀ ਜਿਹੜਾ ਇਹ ਆਪ ਦੁਕਾਨਦਾਰ ਦੱਸਦਾ, ਆਪਣੇ ਆਪ ਨੂੰ ਦੁਕਾਨ ਲਾਉਂਦਾ ਆ ਔਰ ਕਹਿੰਦਾ ਆ ਕਿ ਇਹ ਮਹਿਲਾ ਜਿਹੜੀ ਕਿ ਇੱਕ ਪ੍ਰਵਾਸੀ ਹੈ ਉਸ ਦੇ ਕੋਲ ਆ ਕੇ ਸ਼ਰੇਆਮ ਧਮਕੀ ਦਿੰਦੀ ਨਜ਼ਰ ਆ ਰਹੀ ਸੀ ਕਿ ਉਹ ਹਰ ਕਿਸੇ ਨੂੰ ਗੋਲੀ ਮਾਰ ਦੇਵੇਗੀ ਔਰ ਮਾਰਨ ਤੋਂ ਬਾਅਦ ਯੂਪੀ ਭੱਜ ਜਾਵੇਗੀ। ਧੋਖਾਧੜੀ ਦੇ ਬਲੈਕਮੇਲਿੰਗ ਦੇ ਇਲਜ਼ਾਮ ਇਸ ਮਹਿਲਾ ਦੇ ਉੱਤੇ ਲਗਾਏ ਜਾ ਰਹੇ ਨੇ ਇਸ ਨਿਹੰਗ ਬਾਣੇ ਦੇ ਵਿੱਚ ਮੌਜੂਦ ਵਿਅਕਤੀ ਦੇ ਵੱਲੋਂ। ਹਾਈ ਵੋਲਟੇਜ ਡਰਾਮਾ ਜਿਹੜਾ ਉਹ ਲੁਧਿਆਣੇ ਦੀਆਂ ਸੜਕਾਂ ਤੇ ਦੇਖਣ ਨੂੰ ਮਿਲਦਾ ਹੈ। ਘਿਰਾਅ ਜਿਹੜਾ ਇਸ ਮਹਿਲਾ ਦਾ ਕੀਤਾ ਜਾਂਦਾ ਇਸ ਮਹਿਲਾ ਦੇ ਖਿਲਾਫ ਇਸ ਨਿਹੰਗ ਨੇ ਜੋ ਇਲਜ਼ਾਮ ਲਾਏ ਨੇ ਔਰ ਮਹਿਲਾ ਨੇ ਜੋ ਇਸ ਨਿਹੰਗ ਬਾਣੇ 'ਚ ਮੌਜੂਦ ਵਿਅਕਤੀ ਦੇ ਉੱਤੇ ਇਲਜ਼ਾਮ ਲਾਏ ਨੇ, ਆਓ ਸੁਣ ਲੈਂਦੇ।
ਨਾ ਤੁਸੀਂ ਭਈਆ ਨੇ ਇੱਥੇ ਆ ਕੇ ਗੰਦ ਪਾਇਆ ਪਿਆ। ਇੱਧਰ ਰੋਕ ਰੋਕ, ਇੱਥੇ ਪੁਲਿਸ ਆ ਰਹੀ, ਦੋ ਮਿੰਟ ਤੇ ਰੋਕ। ਆਹ ਦੇਖੋ, ਆਹ ਦੇਖੋ ਬਦਮਾਸ਼ੀ ਦਿਖਾਉਂਦੀ ਆ ਬਲੈਕਮੇਲਰ। ਤੁਸੀਂ ਇੱਥੇ ਚੱਲ, ਉੱਥੇ ਉੱਥੇ ਚੱਲ, ਤੈਨੂੰ ਅੱਜ ਅਰੈਸਟ ਕਰਾਉਣਾ। ਦੁਕਾਨ 'ਤੇ ਆ ਕੇ ਤੂੰ ਹੱਲਾ ਕਰਦੀ ਆ। ਚੱਲ ਉੱਧਰ। ਆਹ ਵੀਡੀਓ ਨੂੰ ਸ਼ੇਅਰ ਕਰ ਦਿਓ। ਆਹ ਦੇਖੋ, ਇੱਥੇ ਖੜ, ਇੱਥੇ ਖੜ। ਤੂੰ ਬਲੈਕਮੇਲਰ ਬਣੀ ਹੋਈ ਆ, ਸਾਡੀ ਪੰਜਾਬ ਦੇ ਧੀਆਂ ਭੈਣਾਂ ਨਹੀਂ ਹੈਗੀਆਂ। ਚੱਲ ਤੇ ਭੈਣ, ਬਦਮਾਸ਼ ਨਾ ਹੋਵੇ ਤਾਂ ਦੱਸਦੇ ਆ। ਆਹ ਵੀਡੀਓ ਫੜ, ਬਣਾ ਇੱਕ ਮਿੰਟ, ਇੱਥੇ ਖੜ। ਆਹ ਦੇਖੋ, ਇਹ ਨਾ ਆ ਬਦਮਾਸ਼ੀ ਦਿਖਾਣੀ, ਕਹਿੰਦੀ ਮੈਂ ਅਸਲਾ ਗੋਲੀ ਮਾਰੂਗੀ, ਗੋਲੀ ਮਾਰੂਗੀ ਗੋਲੀ।
ये सब ना करो, ठीक है?
ਇੱਧਰ ਇੱਧਰ ਰੋਕ ਰੋਕ।
पुलिस आएगा।
ਅੰਦਰ ਲੈ ਕੇ ਚੱਲ, ਅੰਦਰ ਲੈ ਕੇ।
ਓਏ ਭਾਜੀ, ਇਹ ਗੱਲ ਗੱਲ ਇਹ ਗੱਲ
ਨਹੀਂ, ਇਹ ਵੀ ਆ ਗਈ ਭੈਣ ਉੱਧਰ।
ਫੜੋ ਖਾਲਸਾ ਜੀ।
ਆ ਦੇਖ ਸਕਦੇ ਹੋ ਬਦਮਾਸ਼ੀ। ਆ ਇੱਕ ਮਿੰਟ, ਇੱਕ ਮਿੰਟ ਰੁਕੋ। ਆ ਦੇਖੋ ਬਦਮਾਸ਼ੀ, ਆ ਦੇਖ ਬਦਮਾਸ਼ੀ ਇਹਦੀ। ਇਹ ਦਾਰੂ ਵੇਚਦੀ, ਚਿੱਟਾ ਵੇਚਦੀ ਆ, ਕਹਿੰਦੀ ਗੋਲੀ ਮਾਰ ਕੇ ਨਾ ਯੂਪੀ ਬਿਹਾਰ ਭੱਜ ਜਾਵਾਂਗੇ। ਇਹ ਜਨਾਨੀ ਕਹਿੰਦੀ
ਹੁਣ ਮਾਰ ਗੋਲੀ। ਉਹ ਧਮਕੀ ਕਿੱਦਾਂ ਦਿੱਤੀ ਸਾਡੇ ਬੰਦੇ ਨੂੰ?
ਬੈਠ ਬੈਠ, ਬਿਠਾਓ ਇਹਨੂੰ।
ਬੁਲਾ ਪੁਲਿਸ, ਬੁਲਾ
ਪੁਲਿਸ, ਬੁਲਾ
ਬੁਲਾ ਪੁਲਿਸ ਨੂੰ, ਬੁਲਾਣੇ ਇਹਨਾਂ ਨੂੰ।
ਡਰਦੇ ਥੋੜਾ ਇਹ ਤਾਂ ਸਾਲੇ ਆ ਗਏ ਯੂਪੀ ਬਿਹਾਰ ਤੋਂ।
ए, तुम इसके साथ आए हो, सपोर्ट में आए इसके?
यार सर जी, क्यों इतनी सी बात इतना बढ़ा रहे हैं?
ये कैसे बोल रही है, देखो कैसे बोल रही है।
पुलिस वाले कहाँ है? पुलिस वाले
हाँ देखो, ਗੱਡੀ ਪੁਲਿਸ में खरीदी हुई है। ਵੀਡੀਓ ਸ਼ੇਅਰ ਕਰੋ। ਆਹ ਤੇ ਦੇਖੋ, ਇਹ ਕੱਲੀ ਬਦਮਾਸ਼ੀ ਕਰ ਰਹੀ ਆ, ਕੱਲੀ ਕੱਲੀ ਕਹਿੰਦੀ ਸਰਦਾਰਾਂ ਦੀਆਂ ਪੱਗਾਂ ਲਾਵਾਂਗੇ।
अच्छा, एक मिनट।
ਇਹ ਜਨਾਨੀ ਕਹਿੰਦੀ ਇਹਨੂੰ ਪੱਗ ਲਵਾਉਣਾ ਦੱਸਦੇ ਅਸੀਂ ਕਿੱਦਾਂ ਲਾਉਂਦੇ ਆ।
इसको मारने का कोई हक नहीं बनता, ठीक है?
ਪੈਸੇ ਵੀ ਲੈ ਕੇ ਗਈ ਗੱਲੇ ਚੋਂ ਕੱਢ ਕੇ। ਇਹ ਬਦਮਾਸ਼ੀ ਦਿਖਾ ਰਹੀ ਆ।
आधार कार्ड और पैन कार्ड लिंक करो।
ਉਤੋਂ ਪੁਲਿਸ ਨੂੰ ਬੁਲਾਇਆ ਆ, ਦੇਖਦੇ ਜੇ ਪੁਲਿਸ ਕਾਰਵਾਈ ਕਰੂਗੀ ਨਹੀਂ, ਨਹੀਂ ਤੇ ਤਾਂ ਸੌਦਾ ਲਾਵਾਂਗਾ ਆਨ ਦਾ ਕੈਮਰਾ।
तो इनके पास मैं लिंक लिंक कराने आई तो ये नया पैन कार्ड बना नया पैन कार्ड बना दिया।
ਇਹਨਾਂ ਭਈਆ ਦੇ ਠੱਲ ਪਾਉਣੀ ਪੈਣੀ ਆ, ਨਹੀਂ ਤੇ ਇਹਨਾਂ ਬੇੜਾ ਗਰਕ ਕਰ ਦੇਣਾ।
और नया पैन कार्ड बनाने के बाद मैं इनके पास कितनी बारी आई, आज भी आई हूँ, आई थी।
ਇਹਦੀ ਸਪੋਰਟ ਦੇ ਵਿੱਚ ਇਹ ਆਇਆ ਸੀਗਾ।
ਅੱਛਾ, ਨਹੀਂ ਵੇਚਦੀ ਅਸੀਂ ਭਾਜੀ, ਅਸੀਂ ਹਾਰਪਿਕ ਵੇਚਦੇ, ਨਹੀਂ ਪੀਂਦੀ ਭਾਜੀ ਸਾ- ਉਹ ਹਾਰਪਿਕ ਵੇਚਦੀ,
ਪੀਂਦੀ ਹੈ ਨਾ, ਪੀਂਦੀ ਹੈ ਨਾ ਸਾਲਾ ਭੈਣ।
चुप हो जा, पुलिस वाले को बुला के ले आ यार,
ਦਾਰੂ।
ਚੁੱਪ ਹੈ, ਚੁੱਪ ਹੈ, ਚੁੱਪ ਚੁੱਪ।
पुलिस वाले को तुम लोग बुला के ले आओ।
ਅਸੀਂ ਹਾਰਪਿਕ ਵੇਚਦੇ ਹਾਂ ਭਾਜੀ ਉਹਦੇ ਨਾਲ।
ਇਹ ਪੰਜਾਬ 'ਚ ਬਹਿ ਕੇ ਦੁਕਾਨ ਦੇ ਵਿੱਚ, ਸਾਡੀ ਦੁਕਾਨ ਦੇ ਵਿੱਚ ਬਹਿ ਕੇ ਇਹ ਬਕਵਾਸ ਬਦਮਾਸ਼ੀ।
क्या बोल रही हूँ, क्या बोल रही हूँ? गाली दी हूँ, गाली दी हूँ, गाली दी हूँ।
ਚਾਰ ਸੌ ਬਵੰਜਾ ਬਣਦੀ ਆ। ਆ ਬੰਦੇ ਨੂੰ ਲੈ ਕੇ ਆਈ, ਸਾਡੇ ਦੁਕਾਨ ਤੇ ਹਮਲਾ ਕੀਤਾ। ਚਾਰ ਸੌ ਬਵੰਜਾ।
हाँ, कर लो कर लो, जो करना वो जो बोल रहे वो भी है, हम बोल रहे वो भी है। मैं पुलिस वाले को बुलाने को बोल रही हूँ।
ਕੋਈ ਨਾ, ਉਹ ਬੁਲਾਇਆ ਪੁਲਿਸ ਨੂੰ। ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮਿੰਟ ਵੀਰੇ ਰੁਕ। ਆ ਬੰਦੇ ਸਪੋਰਟ 'ਚ ਆਏ ਨੇ ਉਹ ਪ੍ਰਵਾਸੀ ਬੰਦੇ ਦੀ, ਉਲਟਾ ਸਾਡੀ ਦੁਕਾਨ ਤੇ ਇਹਨਾਂ ਨੇ ਹਮਲਾ ਕੀਤਾ ਤੇ ਹੁਣ ਹੁਣ ਹਾਂ ਨਹੀਂ ਤੁਹਾਡਾ ਨਹੀਂ ਹੁੰਦਾ ਨਹੀਂ। ਆਹ ਦੇਖੋ, ਆਹ ਬੰਦਾ ਹਲੇ ਕਹਿੰਦਾ ਕਹਿੰਦਾ ਅਸੀਂ ਕੰਪਲੇਂਟ ਕਰਦੇ ਆ, ਮੈਡੀਕਲ ਕਰਦੇ। ਕਾਹਦੇ ਬਦਮਾਸ਼ੀ ਦਿਖਾ ਰਿਹਾ?
ਇਹ ਬਦਮਾਸ਼ੀ ਵਾਲੀ ਕਿਹੜੀ ਗੱਲ ਹੈ ਯਾਰ?
ਨਹੀਂ ਵੀਰੇ, ਬਦਮਾਸ਼ੀ ਵਾਲੀ ਗੱਲ ਆ। ਤੂੰ ਸਰੇਆਮ ਵੀ ਕਹਿ ਰਿਹਾ ਮੈਡੀਕਲ ਕਰਾਉਨੇ ਆ। ਮੇਰਾ ਹੈਂਡੀਕੈਪਡ ਭਰਾ ਆ, ਮੇਰੇ ਭਰਾ ਨੂੰ ਜਾਣ ਦੇਣ ਤੇ ਫੇਰ
ਸਰ ਜੀ, ਮੇਰੀ ਗੱਲ ਸੁਣ, ਆਪਾਂ ਮੋਜ਼ਰ ਕੋਈ ਹੋਰ ਨਹੀਂ ਹੈ।
ਨਹੀਂ ਨਹੀਂ ਵੀਰੇ, ਆਹ ਵੀਡੀਓ ਸ਼ੇਅਰ ਕਰ ਦਿਓ, ਐਸਐਚਓ ਸਾਹਿਬ ਨੂੰ ਪਤਾ ਆ। ਹੁਣ ਇਹ ਜਨਾਨੀ ਦਾ ਸਹਾਰਾ ਲੈ ਕੇ ਆ ਦੇਖੋ। ਨਹੀਂ ਨਹੀਂ ਨਹੀਂ, ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਪ੍ਰਵਾਸੀ ਬੰਦੇ ਨੇ ਇਹ ਹਮਲਾ ਕੀਤਾ।
ਉਹ ਲੈ ਕੇ ਜਾ ਰਹੇ ਨਾਲ ਬਣਾਈ
ਵੀਡੀਓ ਨੂੰ ਸ਼ੇਅਰ ਕਰ ਦਿਓ। ਵੀਰੇ ਗੱਲ ਸੁਣੋ,
ਸਾਈਡ ਤੇ ਹੋ ਜਾ। ਉਹ ਜੋ ਨਹੀਂ
ਹਾਂ, ਦੇਖ ਲਾ, ਚੱਲ ਚੱਲ ਆ ਜਾ ਤੂੰ। ਵੀਰੇ ਗੱਲ ਸੁਣ, ਔਰ ਦੱਸੋ ਪੱਤਰਕਾਰ ਸਾਹਿਬ, ਸ਼ਾਬਾਸ਼ ਹੈ, ਸ਼ਾਬਾਸ਼ ਹੈ। ਉਹ ਪੱਤਰਕਾਰੋ ਸ਼ਾਬਾਸ਼ ਹੈ। ਉਹ ਪੰਜਾਬੀਓ, ਬੇੜਾ ਗਰਕ ਤੁਹਾਡਾ। ਆਹ ਦੇਖੋ, ਆਹ ਦੇਖੋ, ਸਾਡੇ ਹੈਂਡੀਕੈਪਡ ਭਰਾ ਨੂੰ ਨਾ ਕਿਤੋਂ ਤੂੰ ਅੱਗੋਂ ਕਹਿੰਦਾ ਮੈਡੀਕਲ ਕਰਾਵੇਂਗਾ।
ਓਏ ਲਿਆ ਇੱਧਰ ਲੈ।
ਕੋਈ ਵੀ ਹੈ ਪਟਨਾ ਮਰ ਗਈ ਗਰੀਬ ਬੰਦੇ ਦੀ।
ਥੱਪੜ ਮੈਂ ਮੇਰੀ ਪੱਗ ਨੂੰ ਹੱਥ ਲਾਇਆ।
ਨਹੀਂ, ਜਿਹੜਾ
ਨਹੀਂ, ਉਹ ਦੁਕਾਨ ਤੇ ਸਾਡੇ ਇੱਥੇ ਵੜੀ ਆ।
ਹੱਥ ਲਾਇਆ ਉਹ ਆਪਾਂ ਗਲਤ ਗੱਲ ਆ, ਹੱਥ ਲਾਇਆ ਉਹ ਗਲਤ ਆ।
ਹਾਂ, ਤੇ ਸਾਨੂੰ ਮੇਰੀ ਪੱਗ ਨੂੰ ਹੱਥ ਲਾਇਆ, ਮੇਰੀ ਪੱਗ ਨੂੰ ਹੱਥ ਲਾਇਆ।
ਮੈਂ ਉਹ ਤਾਂ ਗਲਤ ਆ।
ਆ ਕਹਿੰਦਾ, ਆ ਬੰਦਾ ਕਹਿੰਦਾ ਪੱਗ ਫਾੜੀ ਜਾਓ ਤੇ ਉਹ ਬੋਲ ਕੇ ਗਈ ਆ, ਗਾਲੀ ਗਲੋਚ ਕਰਕੇ ਕੀ ਕਹਿੰਦੀ, ਗੋਲੀਆਂ ਮਾਰਾਂਗੇ ਤੁਹਾਡੇ। ਉੱਥੇ ਮੈਂ ਬੈਠਾ ਸੁਣ ਰਿਹਾ ਸੀਗਾ, ਕਹਿੰਦੀ ਗੋਲੀਆਂ ਮਾਰਾਂਗੇ, ਬਾਅਦ ਚ ਯੂਪੀ ਬਿਹਾਰ ਭੱਜ ਜਾਵਾਂਗੇ। ਇਸ ਵੀਡੀਓ ਨੂੰ ਤੁਸੀਂ ਸ਼ੇਅਰ ਕਰਨਾ ਤੁਹਾਡਾ ਆਪਣਾ ਫਰਜ਼ ਆ। ਜੇ ਤੁਸੀਂ ਵਾਕਈ ਪੱਗਾਂ ਨੂੰ ਹੱਥ ਪਾਉਣੇ ਨਾ, ਫਿਰ ਤੁਸੀਂ ਆਪ ਦੇਖ ਲਓ। ਸ਼ਰੇਆਮ ਉਹ ਚਿੱਟਾ ਵੀ ਵੇਚਦੀ ਆ, ਦਾਰੂ ਵੀ ਵੇਚਦੀ ਆ, ਸ਼ਰੇਆਮ ਬਦਮਾਸ਼ੀ ਕਰਦੀ ਆ ਇੱਥੇ। ਕਹਿੰਦੀ ਪੁਲਿਸ ਤਾਂ ਮੇਰੀ ਜੇਬ 'ਚ ਆ। ਉਸ ਤੋਂ ਬਾਅਦ ਦੋ ਬੰਦੇ ਲੈ ਕੇ ਆਏ ਨੇ। ਕਿੱਥੇ ਆ? ਕੋਈ ਨਾ, ਬੰਦਾ ਫੜਿਆ ਹੋਇਆ।
ਉਹ ਜਾ ਰਹੀ, ਉਹ ਜਾ ਰਹੀ। ਫੜੀਆਂ ਨੂੰ।
ਫੜੋ ਫੜੋ ਉਹਨੂੰ, ਫੜੋ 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 ਫੜ ਫੜ ਕੇ।
ਲਾਈਏ ਛਾਲ ਸਹੀ।
ਉਹ ਜਨਾਨੀ ਬਦਮਾਸ਼ੀ ਕਰਦੀ ਆ। ਇੱਥੇ ਆ ਗਿਆ ਜੀ, ਇੱਕ ਬੰਦਾ ਕਾਬੂ ਕਰ ਲਿਆ ਭਈਆ ਹੱਥੋਂ ਪਾਈ ਹੋਣ ਨੂੰ ਫਿਰਦਾ ਪਿਆ ਸੀਗਾ।
ਕੋਈ ਨੀ ਦੁਕਾਨੇ ਪਰ ਪ੍ਰਧਾਨ ਸਾਹਿਬ ਗਰਮ ਹੋ ਗਿਆ।
ਇਸ ਵੀਡੀਓ ਨੂੰ ਸ਼ੇਅਰ ਕਰ ਦਿਓ।
Subscribe to One India channel and never miss an update.